ਫੇਰ ਇੱਕ ਖਬਰ, ਖਬਰ ਤੇ ਨਜ਼ਰ ਤੇ ਥੋੜ੍ਹੀ ਜਿਹੀ ਤਿਰਛੀ ਨਜ਼ਰ, ਉਹ ਹੈ ਗਵਰਨਰ ਪੰਜਾਬ ਤੇ ਐਡਮਿਨਿਸਟ੍ਰੇਟਰ ਯੂਟੀ ਚੰਡੀਗੜ੍ਹ ਦਾ ਉਹ ਬਿਆਨ, ਵੱਡਾ ਬਿਆਨ, ਜਿਸ 'ਚ ਉਹਨਾਂ ਨੇ ਕਿਹਾ ਕਿ ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਤਾਂ ਅਜੇ ਅਲਾਟ ਹੀ ਨਹੀਂ ਹੋਈ, ਫੈਸਲਾ ਤਾਂ ਹੋਇਆ ਹੀ ਨਹੀਂ, ਤੇ ਫੈਸਲਾ ਜਿੰਨਾ ਚਿਰ ਨਹੀਂ ਹੋਇਆ ਤੇ ਉਨਾ ਚਿਰ ਫਿਰ ਕੀ ਫਾਇਦਾ ਗੱਲ ਕਰਨ ਦਾ, ਫਿਰ ਦੇਖਾਂਗੇ। ਬੜਾ ਵੱਡਾ ਤੇ ਸ਼ੌਕਿੰਗ, ਜਿਵੇਂ ਕਹਿੰਦੇ ਹੁੰਦੇ ਨਾ, ਬਿਆਨ ਹੈ। ਹੁਣ ਤੱਕ ਇਹੀ ਸੀ ਪ੍ਰਭਾਵ ਬਣ ਗਿਆ ਸੀ ਪਿਛਲੇ ਦਿਨਾਂ 'ਚ ਕਿ ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਅਲਾਟ ਹੋ ਚੁੱਕੀ ਹੈ, ਉਹਦੀ ਸੈਂਕਸ਼ਨ ਹੋ ਚੁੱਕੀ ਹੈ, ਮਨਜ਼ੂਰੀ ਹੋ ਚੁੱਕੀ ਕੇਂਦਰ ਦੀ। ਤੇ ਅੱਜ ਗਵਰਨਰ ਤੇ ਐਡਮਿਨਿਸਟ੍ਰੇਟਰ ਯੂਟੀ ਚੰਡੀਗੜ੍ਹ, ਚੰਡੀਗੜ੍ਹ ਪ੍ਰਸ਼ਾਸਨ ਦੇ, ਯੂਟੀ ਦੇ ਪ੍ਰਸ਼ਾਸਕ ਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਜੋ ਬਿਆਨ ਦਿੱਤਾ ਹੈ, ਉਹਦੀ ਬਹੁਤ ਅਹਿਮੀਅਤ ਹੈ। ਉਹਨੇ ਸਾਰੇ ਇਸ ਮਸਲੇ ਨਾਲ ਜੁੜੇ ਵਿਵਾਦ ਨੂੰ ਨਵਾਂ ਰੁਖ ਦੇ ਦਿੱਤਾ ਹੈ। ਪਹਿਲਾਂ ਬਿਆਨ ਸੁਣਾਉਣਾ, ਫਿਰ ਉਹਦੇ ਕਮੈਂਟ ਕਰਾਂਗੇ। ਸੁਣੋ।
ਜੋ ਪੰਜਾਬ ਤੇ ਹਰਿਆਣਾ, ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵਿਧਾਨ ਸਭਾ ਨੂੰ ਜ਼ਮੀਨ ਜਿਹੜੀ ਅਲਾਟ ਕੀਤੀ ਹੈ, ਉਹਦੇ ਉੱਤੇ ਵੀ ਜਿਹੜਾ ਇਸ਼ੂ ਹੈ, ਤੁਹਾਡੇ ਪਿਛਲੇ ਦਿਨੀਂ ਡੈਲੀਗੇਸ਼ਨ ਵੀ ਮਿਲਿਆ।
ऐसा है, कोई जमीन अभी अलॉटमेंट नहीं हुई। उनका एक प्रस्ताव बहुत समय से पेंडिंग चल रहा है, उस पर विचार।
ਕੀ ਅਜਿਹਾ ਹੋ ਸਕਦਾ ਉਹ ਕਰਨਾਲ ਜਾਂ ਪੰਚਕੂਲਾ?
अभी कुछ नहीं कह सकते। जब तक निर्णय नहीं होता है, तो निर्णय की स्थिति नहीं आई तो आपको वर्णन क्या किया जाए, क्या करना है।
ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਬਾਰੇ, ਪੰਜਾਬ ਯੂਨੀਵਰਸਿਟੀ ਸੈਨੇਟ ਇਲੈਕਸ਼ਨ ਨਹੀਂ ਹੋ ਰਹੀਆਂ ਉੱਥੇ ਬਹੁਤ
ਮੈਂ ਟਾਈਮ। सोचता हूँ जो काम सरकार को उनसे ही पूछना पड़ेगा, क्योंकि मैं उसके बारे में बहुत अधिकृत रूप से भी कहने की स्थिति में नहीं हूँ।
ਇਸ ਪਾਸੇ ਜੋ ਪੰਜਾਬ ਤੇ ਹਰਿਆਣਾ ਦੀ ਵਿਧਾਨ ਸਭਾ ਨੂੰ ਜ਼ਮੀਨ ਜਿਹੜੀ ਅਲਾਟ ਕੀਤੀ ਹੈ, ਉਹਦੇ ਉੱਤੇ ਵੀ ਜਿਹੜਾ ਇਸ਼ੂ ਹੈ, ਤੁਹਾਡੇ ਪਿਛਲੇ ਦਿਨੀਂ ਡੈਲੀਗੇਸ਼ਨ ਵੀ ਮਿਲਿਆ।
ऐसा है, कोई जमीन अभी अलॉटमेंट नहीं हुई। उनका एक प्रस्ताव बहुत समय से पेंडिंग चल रहा है, उस पर विचार।
ਕੀ ਅਜਿਹਾ ਹੋ ਸਕਦਾ ਉਹ ਕਰਨਾਲ ਜਾਂ ਪੰਚਕੂਲਾ, ਸਕਦਾ ਉਹ ਕਰਨਾਲ ਜਾਂ
ਉਹ ਇਹ ਬੜਾ ਕਲੀਅਰ, ਸਪਸ਼ਟ ਸ਼ਬਦਾਂ 'ਚ ਗਵਰਨਰ ਪੰਜਾਬ ਨੇ ਤੇ ਐਡਮਿਨਿਸਟ੍ਰੇਟਿਵ ਯੂਟੀ ਚੰਡੀਗੜ੍ਹ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਜ਼ਮੀਨ ਅਲਾਟ ਹੀ ਨਹੀਂ ਹੋਈ, ਅਜੇ ਫੈਸਲਾ ਹੀ ਨਹੀਂ ਹੋਇਆ, ਤੇ ਫਿਰ ਉਸ ਤੋਂ ਬਾਅਦ ਹੀ ਗੱਲ ਕਰਾਂਗੇ ਕੋਈ। ਤੇ ਪਿਛਲੇ ਦਿਨਾਂ 'ਚ ਇਹ ਐਲਾਨ ਕੀਤਾ ਸੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਤੇ ਹਰਿਆਣੇ ਦੇ ਨੇਤਾਵਾਂ ਨੇ ਕਿ ਜ਼ਮੀਨ ਦਾ ਕੇਂਦਰ ਸਰਕਾਰ ਨੇ ਸੈਂਕਸ਼ਨ ਦੇ ਦਿੱਤੀ, ਅਲਾਟਮੈਂਟ ਵਾਸਤੇ ਪ੍ਰਵਾਨਗੀ ਦੇ ਦਿੱਤੀ, ਤੇ ਇਸ ਕਰਕੇ ਉਹ ਹੁਣ ਅਸੀਂ ਉੱਥੇ ਵਿਧਾਨ ਸਭਾ ਬਣਾਵਾਂਗੇ। 10 ਏਕੜ ਜ਼ਮੀਨ ਉਹਨਾਂ ਨੇ ਮੰਗੀ ਸੀ ਤੇ 12 ਏਕੜ ਉਸ ਦੇ ਬਦਲੇ ਉਹਨਾਂ ਨੇ ਜ਼ਮੀਨ ਦੇਣੀ ਸੀ। ਹਾਂ, ਇਹ ਗਵਰਨਰ ਨੇ ਵੀ ਮੰਨਿਆ ਕਿ ਪ੍ਰਪੋਜ਼ਲ ਜਿਹੜੀ ਜ਼ਰੂਰ ਗਈ ਹੋਈ ਹੈ ਸੈਂਟਰ ਨੂੰ, ਪਰ ਉਹ ਅਜੇ ਤੱਕ ਮਨਜ਼ੂਰੀ ਨਹੀਂ ਹੋਈ ਤੇ ਉਹਦੇ ਬਾਰੇ ਫੈਸਲਾ ਨਹੀਂ ਹੋਇਆ।
ਤੇ ਪਿਛਲੇ ਦਿਨਾਂ 'ਚ ਇਹ ਮੰਨ ਕੇ ਕਿ ਅਲਾਟਮੈਂਟ ਹੋ ਗਈ ਹੈ ਤੇ ਪੰਜਾਬ ਦੇ ਵੱਲੋਂ ਵੀ ਰਿਐਕਸ਼ਨ ਬਹੁਤ ਹੋਇਆ। ਭਗਵੰਤ ਮਾਨ ਸੀਐਮ ਤੋਂ ਲੈ ਕੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਤੇ ਦੂਸਰੇ, ਇੱਥੇ ਤੱਕ ਕਿ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਵੀ ਪੀਐਮ ਨੂੰ ਅਪੀਲ ਕੀਤੀ ਵੀ ਇਹ ਰੀਕਨਸੀਡਰ ਕਰੋ। ਉਹਨਾਂ ਨੇ ਵੀ ਪੀਐਮ ਨੂੰ ਇਹ ਅਪੀਲ ਕੀਤੀ, ਉਹਨਾਂ ਨੇ ਵੀ ਆਪਣਾ ਟਵੀਟ ਕੀਤਾ। ਸੋ ਦੂਜੇ ਪਾਸੇ ਹਰਿਆਣਾ ਦੇ ਜਿਹੜੇ ਨੇਤਾ ਸੀ, ਉਹ ਵੀ ਬਿਆਨਬਾਜ਼ੀ ਕਰਨ ਲੱਗ ਗਏ, ਤਾਂ ਆਹਮੋ ਸਾਹਮਣੇ ਹੋ ਗਏ, ਉਸੇ ਤਰ੍ਹਾਂ ਜਿਵੇਂ ਐਸਵਾਈਐਲ ਤੇ ਹੁੰਦੇ ਰਹੇ ਆ ਹੁਣ ਤੱਕ। ਤੇ ਉਦੋਂ ਹੋਇਆ ਕੀ ਸੀ? ਹੁਣ ਜੋ ਜਿਹੜੀ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਉਦੋਂ ਸਿਰਫ ਫੋਰੈਸਟ ਡਿਪਾਰਟਮੈਂਟ ਦਾ ਇੱਕ ਐਨਓਸੀ ਜਿਹੜਾ ਉਹ ਜਾਰੀ ਹੋਇਆ ਸੀ ਕਿ ਜੇ ਇੱਥੇ ਵਿਧਾਨ ਸਭਾ ਬਣਾਉਣੀ ਹੋਵੇ ਜਾਂ ਕੋਈ ਬਿਲਡਿੰਗ ਬਣਾਉਣੀ ਹੋਵੇ ਤਾਂ ਕੀ ਉਹ ਸਾਰੀਆਂ ਕਲੀਅਰੈਂਸਸ ਲੈਣੀਆਂ ਪੈਂਦੀਆਂ ਵੱਖ-ਵੱਖ ਡਿਪਾਰਟਮੈਂਟ ਤੋਂ, ਐਨਵਾਇਰਮੈਂਟ ਤੋਂ, ਫੋਰੈਸਟ ਤੋਂ। ਤਾਂ ਉਹ ਫੋਰੈਸਟ ਡਿਪਾਰਟਮੈਂਟ ਦੀ ਕਲੀਅਰੈਂਸ ਸੀ ਕਿ ਇੱਥੇ ਬਣਾਇਆ ਜਾ ਸਕਦੀ, ਬਿਲਡਿੰਗ ਬਣਾਈ ਜਾ ਸਕਦੀ ਹੈ। ਇਹ ਜਿਹੜੀ ਉਹ ਪ੍ਰਪੋਜ਼ਲ ਸੀ, ਉਹਦੇ ਨਾਲ ਜੁੜੀ ਇਹ ਸੀ, ਸਿਰਫ ਇੰਨੀ ਸੀ, ਨਾ ਕਿ ਕੇਂਦਰ ਸਰਕਾਰ ਵੱਲੋਂ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਇਹਦੀ ਮਨਜ਼ੂਰੀ, ਅਲਾਟਮੈਂਟ ਦਾ ਲੈਟਰ, ਕੋਈ ਨੋਟੀਫਿਕੇਸ਼ਨ ਉਹ ਕੋਈ ਨਹੀਂ ਅਜੇ ਹੋਇਆ ਸੀ। ਤੇ ਕਿਉਂਕਿ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ, ਪ੍ਰਸ਼ਾਸਕ ਹੋਣ ਦੇ ਨਾਤੇ ਗਵਰਨਰ ਪੰਜਾਬ ਜਿਹੜੇ ਹੈ, ਜਦੋਂ ਕੋਈ ਮਨਜ਼ੂਰੀ ਹੋਣੀ ਹੈ, ਸੈਂਟਰ ਤੋਂ ਹੋਮ ਮਿਨਿਸਟਰੀ ਕਰਦੀ ਹੈ ਡੀਲ ਡਿਊਟੀ ਨੂੰ, ਤਾਂ ਉਹ ਗਵਰਨਰ ਕੋਲ ਹੀ ਆਉਣੀ ਹੈ, ਭਾਵ ਐਡਮਿਨਿਸਟ੍ਰੇਟਰ ਕੋਲ ਹੀ ਆਉਣੀ ਹੈ ਤੇ ਉਸੇ ਨੇ ਅੱਗੇ ਉਹਨੂੰ ਇੰਪਲੀਮੈਂਟ ਕਰਨਾ ਹੈ। ਸੋ ਅਜੇ ਤੱਕ ਉਹ ਕਹਿ ਰਹੇ ਨੇ ਕਿ ਕੋਈ ਮਨਜ਼ੂਰੀ ਨਹੀਂ ਹੋਈ, ਕੋਈ ਪ੍ਰਵਾਨਗੀ ਨਹੀਂ ਆਈ, ਅਲਾਟਮੈਂਟ ਨਹੀਂ ਹੋਈ, ਤਾਂ ਫਿਰ ਇਸ ਦਾ ਅਰਥ ਜਿਹੜਾ ਹੈ ਉਹ ਇਹ ਗੱਲ ਬਣਦਾ ਕਿ ਅਜੇ ਤੱਕ ਕੇਂਦਰ ਸਰਕਾਰ ਨੇ ਕੋਈ ਰਸਮੀ ਪ੍ਰਵਾਨਗੀ, ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਜ਼ਮੀਨ ਦੇ ਤਬਾਦਲੇ ਦਾ, ਜ਼ਮੀਨ ਦੀ ਅਲਾਟਮੈਂਟ ਦਾ। ਪਰ ਤਜਵੀਜ਼ ਪਈ ਹੈ ਉੱਥੇ, ਤਜਵੀਜ਼ਾਂ ਤਾਂ ਬਹੁਤ ਪਈਆਂ ਰਹਿੰਦੀਆਂ ਨੇ, ਪਰ ਅਜੇ ਤੱਕ ਨਹੀਂ ਹੋਇਆ। ਸੋ ਹੁਣ ਸਵਾਲ ਇਹ ਹੈ, ਗਵਰਨਰ ਪੰਜਾਬ ਦੇ ਬਿਆਨ ਤੋਂ ਕੀ ਸੰਕੇਤ ਮਿਲਦੇ ਨੇ? ਇਹਦਾ ਇਹ ਵੀ ਦੋਨੇ ਮਤਲਬ ਕੱਢੇ ਜਾ ਸਕਦੇ ਨੇ ਕਿ ਅਜੇ ਤੱਕ ਜਿਹੜਾ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਇਸ ਮਾਮਲੇ ਤੇ ਅਜੇ ਦੁਵਿਧਾ 'ਚ ਹੈ। ਇਸ ਮਾਮਲੇ ਤੇ ਸਪਸ਼ਟ ਫੈਸਲਾ ਨਹੀਂ ਲਿਆ ਉਹਨਾਂ ਨੇ, ਕਿਉਂਕਿ ਹੁਣ ਤੱਕ ਆਰਡਰ ਨਹੀਂ ਕੀਤੇ। ਦੂਜਾ, ਰੀਥਿੰਕਿੰਗ ਵੀ ਹੋ ਸਕਦੀ ਹੈ, ਮੁੜ ਸੋਚ ਵੀ ਹੋ ਸਕਦੀ ਹੈ, ਕਿਉਂਕਿ ਇਹਦਾ ਵਿਰੋਧ ਬਹੁਤ ਹੋਇਆ ਪੰਜਾਬ ਵਾਲੇ ਪਾਸਿਓਂ। ਪੰਜਾਬ ਦੇ ਬੀਜੇਪੀ ਨੇਤਾਵਾਂ ਨੇ ਵੀ ਵਿਰੋਧ ਕੀਤਾ ਹੈ ਤੇ ਸੁਨੀਲ ਜਾਖੜ ਸਮੇਤ। ਸੋ ਇਹ ਵੀ ਹੋ ਸਕਦਾ ਹੈ ਕਿ ਉਸ ਨੂੰ ਦੁਬਾਰਾ ਵਿਚਾਰਿਆ ਜਾਵੇ ਤੇ ਉਸੇ ਤਰ੍ਹਾਂ ਹੀ ਲਟਕਦਾ ਰਹੇ, ਜਿਵੇਂ ਐਸਵਾਈਐਲ ਦਾ ਮੁੱਦਾ ਲਟਕਦਾ ਹੈ, ਸੋ ਇਹ ਵੀ ਉਸੇ ਤਰ੍ਹਾਂ ਹੀ ਸ਼ਾਇਦ ਲਟਕਦਾ ਰਹੇ ਮੁੱਦਾ। ਸੋ ਅਜੇ ਤੱਕ ਪੋਜੀਸ਼ਨ ਜੋ ਗਵਰਨਰ ਪੰਜਾਬ ਨੇ ਸਪਸ਼ਟ ਕੀਤੀ ਹੈ, ਉਹਦੇ ਨਾਲ ਮੈਨੂੰ ਲੱਗਦਾ ਕਿ ਫਿਲਹਾਲ ਇਹ ਜਿਹੜਾ ਤਿੱਖਾ ਹੋਇਆ ਸੀ ਵਿਵਾਦ, ਉਹ ਤਾਂ ਠੰਡਾ ਹੋ ਜਾਣਾ ਚਾਹੀਦਾ, ਪਰ ਤਜਵੀਜ਼ ਤਾਂ ਪਈ ਹੈ, ਉਹ ਤਜਵੀਜ਼ ਕਿਸੇ ਵੇਲੇ ਵੀ ਉਹਦੇ ਤੇ ਨਾ ਰਿਜੈਕਟ ਹੋਈ ਹੈ, ਨਾ ਪ੍ਰਵਾਨ ਹੋਈ ਹੈ, ਇਹਦਾ ਮਤਲਬ ਇਹ ਹੈ, ਪਰ ਉਹਦੇ ਕਾਰਵਾਈ ਸ਼ੁਰੂ ਹੋਈ ਸੀ ਤਾਂ ਹੀ ਐਨਓਸੀ ਹੋਇਆ ਫੋਰੈਸਟ ਡਿਪਾਰਟਮੈਂਟ ਦਾ, ਪਰ ਉਹ ਅਜੇ ਤੱਕ ਉਸੇ ਤਰ੍ਹਾਂ ਹੀ ਉੱਥੇ ਖੜ੍ਹੀ ਹੈ। ਸੋ ਇਹ ਅੱਜ ਦੀ ਡਿਵੈਲਪਮੈਂਟ ਬੜੀ ਵੱਡੀ ਹੈ, ਜਿਸ ਨੇ ਇੱਕ ਉਸ ਵਿਵਾਦ ਨੂੰ ਇੱਕ ਨਵਾਂ ਰੁਖ ਦਿੱਤਾ ਹੈ ਗੁਲਾਬ ਚੰਦ ਕਟਾਰੀਆ ਦੇ ਇਸ ਬਿਆਨ ਨੇ, ਜਿਸ ਨੇ ਕਾਫੀ ਕੁਝ ਨਵੇਂ ਸੰਕੇਤ ਦਿੱਤੇ ਨੇ। ਬਹੁਤ ਮਿਹਰਬਾਨੀ ਇੰਨੇ।